ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਜੀ? ਅੱਜ ਸੰਯੁਕਤ ਕਿਸਾਨ ਮੋਰਚੇ ਦੀ ਟੀਚਰ ਹੋਮ ਮੀਟਿੰਗ ਹੋਈ ਹੈ, ਮੀਟਿੰਗ ਦਾ ਕੀ ਮੁੱਦਾ ਕੀ ਸੀ?
ਮੈਂ ਬਲਕਰਨ ਸਿੰਘ ਬਰਾੜ, ਸੂਬਾ ਪ੍ਰਧਾਨ, ਕੁੱਲ ਹਿੰਦ ਕਿਸਾਨ ਸਭਾ ਪੰਜਾਬ। ਟੀਚਰ ਹੋਮ ਦੇ ਵਿੱਚ ਅੱਜ ਬਠਿੰਡੇ ਜ਼ਿਲ੍ਹੇ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਜੋ ਜਥੇਬੰਦੀਆਂ ਕੰਮ ਕਰਦੀਆਂ, ਉਹਨਾਂ ਦੀ ਮੀਟਿੰਗ ਹੋਈ ਹੈ। ਚੌਦਾਂ ਮਾਰਚ ਨੂੰ ਜੋ ਦਿੱਲੀ ਦੇ ਵਿੱਚ ਭਾਰਤ ਸੰਯੁਕਤ ਕਿਸਾਨ ਮੋਰਚਾ ਜਿਹੜਾ ਆਲ ਇੰਡੀਆ ਦਾ, ਉਹਦੇ ਵੱਲੋਂ ਕਿਸਾਨ ਮਹਾਪੰਚਾਇਤ ਜੋ ਹੋ ਰਹੀ ਹੈ, ਉਹਦੀਆਂ ਤਿਆਰੀਆਂ ਦੇ ਸੰਬੰਧ ਦੇ ਵਿੱਚ ਮੀਟਿੰਗ ਹੋਈ ਹੈ। ਦੂਜਾ ਸਾਡਾ ਵਿਸ਼ਾ ਸੀ ਪਿਛਲੇ ਦਿਨਾਂ ਜੋ ਗੜੇਮਾਰੀ ਹੋਈ ਹੈ, ਉਹਦੇ ਵਿੱਚ ਅਸੀਂ ਤੇਰਾਂ ਤਰੀਕ ਨੂੰ ਇੱਥੋਂ ਦਿੱਲੀ ਵੱਲ ਬਾਅਦ ਦੁਪਹਿਰ ਟ੍ਰੇਨਾਂ 'ਤੇ, ਬੱਸਾਂ 'ਤੇ ਜਾਂ ਦੂਜੇ ਜੀਪਾਂ, ਕਾਰਾਂ ਵਗੈਰਾ 'ਤੇ, ਇਹਨਾਂ ਸਾਧਨਾਂ 'ਤੇ ਅਸੀਂ ਉੱਧਰ ਨੂੰ ਕੂਚ ਕਰਾਂਗੇ। ਅਤੇ ਇਸ ਕੂਚ ਕਰਨ ਤੋਂ ਪਹਿਲਾਂ ਅਸੀਂ ਅਸੀਂ ਮੋਰਚੇ ਨੇ ਫੈਸਲਾ ਕੀਤਾ ਹੈ ਵੀ ਅਸੀਂ ਸਾਰੀਆਂ ਜਥੇਬੰਦੀਆਂ, ਜਿੱਥੇ ਜਿੱਥੇ ਜਿਨ੍ਹਾਂ ਜਥੇਬੰਦੀਆਂ ਦਾ ਜਿੱਧਰ ਪ੍ਰਭਾਵ ਹੈ, ਉਹ ਸਾਰੇ ਮਿਲ ਕੇ ਅਸੀਂ ਸਾਰੇ ਜ਼ਿਲ੍ਹੇ ਦੇ ਵਿੱਚ ਅਸੀਂ ਇੱਕ ਮੁਹਿੰਮ ਚਲਾਵਾਂਗੇ, ਪਿੰਡਾਂ 'ਚ ਮੀਟਿੰਗਾਂ ਕਰਾਂਗੇ ਅਤੇ ਆਪਣੀਆਂ ਜੋ ਵੀ ਮੰਗਾਂ ਨੇ, ਚਾਹੇ ਉਹ ਕਰਜ਼ਾ ਹੈ, ਐਮ ਐਸ ਪੀ ਹੈ, ਕਿਸਾਨ ਪੈਨਸ਼ਨ ਹੈ, ਬੀਮਾ ਮਤਲਬ ਕਿ ਪ੍ਰਣਾਲੀ ਹੈ ਜਿਹੜੀ ਫਸਲਾਂ ਵਾਸਤੇ, ਉਹਨਾਂ ਸਾਰੀਆਂ ਮੰਗਾਂ ਨੂੰ ਲੋਕਾਂ 'ਚ ਉਭਾਰਾਂਗੇ ਅਤੇ ਅਸੀਂ ਤਿਆਰੀ ਵਾਸਤੇ ਲੋਕਾਂ ਨੂੰ ਸੱਦਾ ਦਿਆਂਗੇ ਵੀ ਆਓ ਆਪਾਂ ਚੱਲੀਏ। ਅਤੇ ਜਿਹੜੀ ਸਰਕਾਰ ਟਰੈਕਟਰਾਂ ਟਰਾਲੀਆਂ ਨੂੰ ਰੋਕ ਰਹੀ ਹੈ, ਉਹਦੀ ਬਜਾਏ ਅਸੀਂ ਮਤਲਬ ਟ੍ਰੇਨ ਅਤੇ ਦੂਜੇ ਸਾਧਨਾਂ 'ਤੇ ਦਿੱਲੀ ਵੱਲ ਤੇਰਾਂ ਤਰੀਕ ਨੂੰ ਬਾਅਦ ਦੁਪਹਿਰ ਕੂਚ ਕਰਾਂਗੇ।
ਮਨਜ਼ੂਰੀ ਮਿਲੀ ਉੱਥੇ ਤੁਹਾਨੂੰ?
ਹਾਂ, ਉੱਥੇ ਨਗਰ ਨਿਗਮ ਵੱਲੋਂ ਜਿਹੜੀ ਮਨਜ਼ੂਰੀ ਆ ਉਹ ਰਾਮਲੀਲਾ ਗਰਾਊਂਡ ਦੀ ਮਿਲ ਗਈ ਹੈ। ਜਿਹੜੀ ਪੁਲਿਸ ਪ੍ਰਸ਼ਾਸਨ ਆ, ਉਹਦੇ ਕੋਲ ਐਪਲੀਕੇਸ਼ਨ ਸਾਡੀ ਪਈ ਹੋਈ ਹੈ। ਉਹ ਇੱਕ ਦੋ ਦਿਨਾਂ ਦੇ ਵਿੱਚ ਮਨਜ਼ੂਰੀ ਆਉਂਦੀ ਹੈ ਜਾਂ ਰੱਦ ਕਰਦੇ ਆ, ਉਹ ਸਰਕਾਰ ਨੇ ਦੇਖਣਾ। ਤਾਂ ਸਾਡੀ ਗਿਆਰਾਂ ਤਰੀਕ ਨੂੰ ਪੰਜਾਬ ਦੀ ਜਿਹੜੀ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਹੈ, ਉਹ ਹੋ ਰਹੀ ਹੈ, ਉਦੋਂ ਤਾਈਂ ਗੱਲ ਕਲੀਅਰ ਹੋ ਜਾਣੀ ਹੈ। ਤਾਂ ਅਸੀਂ ਸਾਰੀ ਮਤਲਬ ਕਿ ਉਸ ਤੋਂ ਬਾਅਦ ਕੀ ਰੁਖ ਲੈਣਾ, ਇਹ ਪੰਜਾਬ ਦੀ ਮੀਟਿੰਗ 'ਚ ਤੈਅ ਕੀਤਾ ਜਾਊਗਾ।
ਉਹ ਗਿਆਰਾਂ ਤਰੀਕ ਨੂੰ ਮੀਟਿੰਗ ਕਿੱਥੇ ਹੋ ਰਹੀ ਹੈ?
ਉਹ ਗਿਆਰਾਂ ਤਰੀਕ ਨੂੰ ਅਸੀਂ ਲੁਧਿਆਣੇ ਮੀਟਿੰਗ ਕਰ ਰਹੇ ਹਾਂ।
ਲੁਧਿਆਣੇ sanyukt kisan morcha
ਹਾਂ, ਸੰਯੁਕਤ ਕਿਸਾਨ sanyukt kisan morcha ਪੰਜਾਬ ਦੀ ਮੀਟਿੰਗ ਹੈ ਜਿਹੜੀ,
ਬੱਤੀ ਜਥੇਬੰਦੀਆਂ ਸ਼ਾਮਲ ਉਹ 'ਚ?
ਉਹਦੇ ਵਿੱਚ ਸੈਂਤੀ ਜਥੇਬੰਦੀਆਂ ਸ਼ਾਮਲ ਹੈ। ਹਾਂਜੀ,
ਅੱਜ ਕਿੰਨੇ ਅ, ਜ- ਜਥੇਬੰਦੀਆਂ?
ਅੱਜ ਇੱਥੇ ਬਠਿੰਡੇ ਜ਼ਿਲ੍ਹੇ 'ਚ ਲਗਭਗ ਦਸ ਜਥੇਬੰਦੀਆਂ ਕੰਮ ਕਰਦੀਆਂ ਅਤੇ ਉਹ ਸਾਰੀਆਂ ਲਗਭਗ ਹਾਜ਼ਰ ਹੈ, ਇੱਕ ਅੱਧੇ ਨੂੰ ਛੱਡ ਕੇ।